ਸੱਠ, ਸੱਤਰ, ਅੱਸੀ,
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ।
ਦੇਖ
ਬੋਲਾਂ ਬਾਈ ਕਿੰਨੇ? ਤਿੰਨ ਸੌ ਪਚਾਸੀ ਰੁਪਏ ਬਾਈ ਆਪਣੀ ਪੰਜਾਹ ਰੁਪਏ ਦੇ ਪੰਜਾਹ।
ਲਓ ਜੀ, ਪਹਿਲੀ ਟਰਾਲੀ ਤਿੰਨ ਸੌ ਤੇ ਪਚਾਸੀ ਰੁਪਏ ਵਿਕ ਚੁੱਕੀ ਆ ਬਈ। ਅਗਲੀ ਟਰਾਲੀ ਵੇਣੇ ਕਿੱਥੋਂ ਕੁ ਤੱਕ ਜਾਂਦਾ। ਪਹਿਲੀ ਟਰਾਲੀ ਦਾ ਰੇਟ ਹੋ ਗਿਆ ਬਾਈ ਜੀ ਤਿੰਨ ਸੌ ਤੇ ਪਚਾਸੀ ਰੁਪਏ। ਅੱਜ ਕਿਸਾਨ ਭਰਾਵੋ ਤਰੀਕ ਸੀਗੀ ਨੌ ਜਨਵਰੀ ਦੋ ਹਜ਼ਾਰ ਛੱਬੀ, ਨੌ ਤਰੀਕ ਸੀਗੀ ਬਾਈ ਜੀ। ਬਰਾੜ ਫਾਰਮ YouTube channel, Facebook page ਨੂੰ ਫੋਲੋ ਕਰੋ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ, ਚਾਰ ਸੌ,
ਚਾਰ ਸੌ ਰੁਪਈਆ ਕਰ।
ਦੂਜਾ ਨਾਗਾ ਬਾਈ।
ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਪਝੱਤਰ।
ਦਸ, ਸਾਢੇ ਚਾਰ ਸੌ, ਪੈਂਹਠ, ਪਝੱਤਰ।
ਹਾਂ ਬਾਈ, ਚਾਰ ਸੌ ਪਝੱਤਰ ਬੋਲਾਂਗੇ ਨੇ
ਕੋਠਾ ਨਹੀਂ ਜਾਊ
ਕਿਹੜਿਆਂ ਚ?
ਰਾਵਾਂ ਵਾਲਾ।
ਸਲਾਮ ਵਾਲੇ ਕੋਠੇ ਜਾਏਗਾ ਬਾਈ?
ਕਿੰਨੇ ਆ ਆਈਆਂ ਚ ਕਿੰਨੇ ਕੁ ਆਟਾ ਇੱਥੋਂ
ਹਾਂ, ਆ ਢਿਲਵਾਂ ਦੇ ਨਾਲ ਨਹਿਰ ਟੱਪ ਕੇ।
ਪੰਜ ਸੱਤ ਕਿਲੋਮੀਟਰ ਹੋਊਗਾ ਬਸ।
ਵਧੀਆ ਵਧੀਆ, ਠੀਕ ਠਾਕ ਆ।
ਨਹੀਂ ਸਹੀ ਆ, ਨਹੀਂ ਜਾਣਾ ਬਾਈ।
ਨਹੀਂ ਜਾਂਦਾ ਬਾਈ। ਚਾਰ ਸੌ ਪਝੱਤਰ ਰੁਪਏ।
ਚਾਰ ਸੌ ਹੈ? ਨਹੀਂ ਨਹੀਂ, ਉੱਧਰ ਨਹੀਂ, ਇੱਥੇ ਸ਼ਹਿਰ 'ਚ ਹੋਈ ਆ।
ਸ਼ਹਿਰ ਦੇ ਤੇ ਹੋ ਗਈ ਚਾਰ ਸੌ ਪਝੱਤਰ ਇੱਥੇ।
ਨਹੀਂ ਲਾਉਣੀ।
ਆਹ ਵੀ ਨੇੜੇ ਲਾਉਣੀ।
ਚਲੋ ਆ ਜਾਓ ਫਿਰ।
ਲਓ ਬਾਈ, ਅੱਗੇ ਵੇਣੇ ਆ ਤੇ ਬਾਈ ਜੀ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਅੱਜ ਦੇ ਰੇਟ ਵਿਖਾਉਣੇ ਆ ਬਾਈ।
ਅੰਦਰ ਦੀ ਅੰਦਰ ਦੀ ਤੂੜੀ ਬੋਲੋ ਜੀ।
ਘੁੱਗ ਘਾਹ ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਟਾਈਮ ਪਾਸ।
ਰੱਖ ਚਾਰ ਸੌ ਤਾਂ ਰੱਖ।
ਚਾਰ ਸੌ, ਪੰਜ, ਦਸ, ਪੰਦਰਾਂ,
ਦਸ, ਸਾਢੇ ਚਾਰ ਸੌ ਕਰ।
ਜਾਊ ਕੋਠਿਆਂ 'ਚ।
ਸਾਢੇ ਚਾਰ ਸੌ। ਬਾਈ ਕਿਹਦੀ ਟਾਲੀ ਆ? ਰਾਮਸਰ ਕੋਠੇ ਜਾਏਗਾ? ਆ ਢਿਲਵਾਂ ਟੱਪ ਕੇ
ਹੂੰ।
ਦੋ ਸੌ ਰੁਪਈਆ, ਤਿੰਨ ਸੌ ਦੇ ਦੂਗਾ, ਜਾਊਗਾ ਬਾਈ।
ਤਿੰਨ ਸੌ ਸੱਤ।
ਹਾਂ
ਇਹ ਬਾਈ ਪੰਡਾ ਚਕਾਓ ਥੱਲੇ ਪਾ ਕੇ ਸਾਰੇ।
ਬਾਈ, ਚਕਾਉਣੀ ਪਊ, ਪੰਡ ਦਾ ਢੇਰੀ ਵਾਲਾ ਕੰਮ ਹੈ ਨਹੀਂਗਾ।
ਪੰਡ ਨਹੀਂ ਢੇਰੀ ਵਾਲਾ ਨਹੀਂ ਹੁੰਦਾ।
ਇਹ ਥੱਲੇ ਲਾ ਕੇ ਹੁਣ ਅੱਗੇ ਯਾਰ ਨੇ ਤਾਂ
ਕਿੱਥੇ ਲਾ ਕੇ ਆਉਣਾ ਬਾਈ ਤੂੰ ਅੱਗੇ?
ਨਹੀਂ ਬਾਈ, ਉਹ ਬੋਲੀ ਦੇ ਨਾ।
ਹਰੀਨੋਂ ਵੀ ਲਾ ਕੇ, ਕੱਲ ਸ਼ਹਿਰ ਚ ਵੀ ਲਾ ਕੇ ਆਏ ਇੱਥੇ।
ਉਹ ਜਿੱਥੇ ਖੁੱਲਾ ਥਾਂ ਉੱਥੇ ਲੈ ਜਾਂਦੀ ਆ, ਕਿਸੇ ਦੇ ਲੈ ਜਾਂਦੀ ਹੋਊਗੀ, ਪਰ ਚਕਾਉਣੀ ਪੈਂਦੀ ਆ।
ਇੱਥੇ ਸ਼ਹਿਰ 'ਚ ਬਾਈ ਡੈ ਸ਼ਹਿਰੀਆਂ ਡੈਰੀਆਂ ਵਾਲਿਆਂ ਦੇ ਉਵੇਂ ਹੁੰਦੇ ਆ ਹਿਸਾਬ ਦੇ।
ਉਹ ਕਹੇ ਢੇਰੀ ਵਾਲੇ ਨੂੰ ਪੁੱਛ ਲੈਣਾ ਬਈ, ਉਹ ਜਾਂ ਭਾਅ ਲੱਗ ਜਾਊਗਾ।
ਹਾਂ
ਹੂੰ।
ਬੋਲੋ ਜੀ। ਸੱਤਰ ਕਿਹਦੇ ਸੀ?
ਨਹੀਂ ਨਹੀਂ ਦੇਣੀ
ਸੱਤਰ, ਸੱਤਰ ਰੁਪਏ, ਚਾਰ ਸੌ ਸੱਤਰ ਬੋਲਾਂ ਬਾਈ ਨੇ।
ਮੇਰੇ ਰੱਖ ਲੈ ਚੱਲ, ਕਿਸੇ ਦੇ ਰੱਖ ਲੈ, ਇਹਦੇ ਰੱਖ ਲੈ, ਮੇਰੇ ਰੱਖ ਲੈ, ਇੱਕੋ ਹੀ ਹੈ।
ਪਝੱਤਰ ਕਰ
ਪਝੱਤਰ।
ਬਾਈ।
ਹੋ ਜਾਂਦੇ ਬੋਲੀ।
ਅੱਸੀ ਤੇਰੇ ਆ, ਇਹਦੇ ਮਗਰ ਅੱਸੀ।
ਉਹ ਯਾਰ ਉਹ ਬੋਲੀ ਜਾਂਦਾ ਐਵੇਂ ਬਸ।
ਅੱਸੀ ਵਾਲਾ ਕਿਹੜਾ ਸਾਹਮਣੇ ਅੱਗੇ ਆਊਗਾ ਬਾਈ?
ਅੱਗੇ ਆ ਜਾਓ ਖਾਂ ਬਈ।
ਪਚਾਸੀ ਕਰਦੇ ਬਾਈ, ਆ ਜਾ ਅੱਗੇ ਬਾਈ।
ਪਚਾਸੀ, ਪਚਾਸੀ ਬੋਲਾਂਗੇ ਨਾ। ਚਾਰ ਸੌ ਪਚਾਸੀ ਰੁਪਏ ਬਾਈ।
ਲਓ ਬਾਈ, ਚਾਰ ਸੌ ਤੇ ਪਚਾਸੀ ਰੁਪਏ ਬਾਈ ਜੀ ਨਗ ਦਾ ਰੇਟ ਹੋ ਚੁੱਕਿਆ, ਚਾਰ ਸੌ ਤੇ ਪਚਾਸੀ ਰੁਪਏ। ਬਾਕੀ ਬਈ ਅੱਗੇ ਵੇਹਣੇ ਆ। ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਈ ਤੇ Facebook page ਨੂੰ ਬਰਾੜ ਫਾਰਮ ਨੂੰ ਫੋਲੋ। ਤੁਸੀਂ ਸਬਸਕ੍ਰਾਈਬ ਵੀ ਨਹੀਂ ਕਰਦੇ ਬਈ, ਫੋਲੋ ਵੀ ਨਹੀਂ ਕਰਦੇ ਬਈ, ਸ਼ੇਅਰ ਵੀ ਕਰਿਆ ਕਰੋ ਦੱਬ ਕੇ। ਅੱਜ ਨੌ ਤਰੀਕ ਹੋ ਗਈ ਆ ਬਈ। ਅੱਜ ਥੋੜ੍ਹੀ ਜਿਹੀ ਵੀਡੀਓ ਮੈਂ ਮਾੜੀ ਲੇਟ ਸਟਾਰਟ ਕੀਤੀ ਆ, ਬੋਲਿਆ ਨਹੀਂ ਗਿਆ। ਚਲੋ ਕੋਈ ਨਹੀਂ, ਵੇਹਣੇ ਅਗਲੇ ਨਗ ਦਾ ਕਿੱਥੋਂ ਕੁ ਤੱਕ ਰੇਟ ਜਾਂਦਾ ਬਾਈ ਜੀ। ਆਜੋ।
ਪਹੁੰਚ ਕਰੇ ਤਾਂ ਪਹੁੰਚੇ ਹੀ ਨਹੀਂ, ਛੱਪੜ ਦੇ ਉੱਥੇ ਹੀ ਫੇਰ ਡਿੱਗ ਪਏ।
ਅੰਦਰ ਦੀ ਤੂੜੀ ਬੋਲੋ ਜੀ।
ਕਹਿੰਦੇ ਅੱਖਾਂ ਮੂਹਰੇ ਹਨੇਰਾ ਆ ਗਿਆ, ਹਨੇਰਾ ਆ ਗਿਆ, ਉੱਥੇ ਹੀ ਡਿੱਗ ਪਏ।
ਅੰਦਰ ਦੀ ਤੂੜੀ ਸਾਢੇ ਤਿੰਨ ਸੌ,
ਸਾਢੇ ਤਿੰਨ ਸੌ।
ਚਾਰ ਸੌ ਰੁਪਈਆ ਕਰ,
ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਪਚਵੰਜਾ,
ਸਾਢੇ ਚਾਰ ਸੌ ਕਰ, ਸਾਢੇ ਚਾਰ ਸੌ ਕਰ, ਪਚਵੰਜਾ ਹੋ ਗਈ, ਸੱਠ ਕਰ।
ਪਚਵੰਜਾ ਬਾਈ। ਹਾਂਜੀ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ?
ਕਾਤੇ ਵਾਲੀ ਆ।
ਆਪਣੀ ਟਰਾਲੀ ਆ।
ਚਾਰ ਸੌ ਪੈਂਹਠ ਰੁਪਏ ਲਿਖੀ ਬਾਈ।
ਲਓ ਬਾਈ, ਚਾਰ ਸੌ ਤੇ ਪੈਂਹਠ ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਠੀਕ ਆ ਹੋਰ। ਬਾਕੀ ਬਈ ਆਹ ਨਗ ਦਾ ਰੇਟ ਵੇਨੇ ਕਿੱਥੋਂ ਕੁ ਤੱਕ ਜਾਂਦਾ, ਤੇ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ।
ਤੇ ਮੈਨੂੰ ਨਾਲ ਦੀ ਨਾਲ ਮੰਮੀ ਨੇ ਭਾਈ ਡੈਡੀ ਤੇਰੇ ਡਿੱਗ
ਤੇ ਚਾਰ ਸੌ ਤੇ ਪੈਂਹਠ ਰੁਪਏ ਤੱਕ ਬਈ ਉਹ ਰੇਟ ਜਾ ਵੜਿਆ ਨਗ ਦਾ। ਬਾਕੀ ਅਗਲੇ ਨਗ ਦਾ ਵੇਹਣੇ ਆ ਬਈ, ਨਗ ਖੜੇ ਆ ਜੇ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਆ ਕਰੋ।
ਦੱਸ ਕੇ ਵੀ ਆਹ ਗੱਲ ਹੋਈ ਸੀਗੀ। ਤੇ ਮੁੜ ਕੇ ਭਾਈ ਜਦੋਂ ਸੰਧੂ ਨੂੰ ਦੱਸਿਆ, ਸੰਧੂ ਨੇ ਟੈਸਟ ਲਿੱਤੇ, ਟੈਸਟ ਕਰਾ ਕੇ ਤੇ ਘਰੇ ਲੈ ਜਾ ਕੇ ਬਾਹਰ ਦੇ ਅੱਗੇ ਲੈ ਕੇ ਗਿਆ, ਐਂ ਜਾ ਕੇ ਉੱਥੇ ਜੱਫੀ ਵਾਲੀ ਤੇ ਐਂ ਟੇਢੇ ਹੋਏ
ਤੂੜੀ ਬਾਹਰ ਦੀ ਆ ਇਹੀ ਜੀ ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਸਾਰੇ ਮਿੰਟ ਦਸ ਲੱਗੇ। ਐ ਜੀ ਆ। ਇਹ ਨਹੀਂ ਲੈਣੀ, ਅਟੈਕ ਹੀ ਆ ਗਿਆ ਜੀ।
ਪਚਵੰਜਾ ਕਰ ਇਹਦੇ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ,
ਪੈਂਹਠ, ਪਝੱਤਰ, ਪਚਾਸੀ, ਪਚਾਨਵੇਂ,
ਹੈਂ?
ਚਾਰ ਸੌ, ਚਾਰ ਸੌ ਬੋਲਾਂਗੇ ਨੇ?
ਨਹੀਂ
ਪੰਜ,
ਪੰਜ, ਦਸ,
ਤੂੰ
ਪੰਦਰਾਂ।
ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨੇ?
ਨਹੀਂ ਕਰਦਾ ਤੂੰ, ਮੈਨੂੰ ਪਤਾ ਤੇਰਾ ਕਰਦਾ।
ਅੱਛਾ ਜੀ,
ਚਾਰ ਸੌ ਤੀਹ ਰੁਪਏ ਬਾਈ।
ਲਓ ਬਾਈ, ਚਾਰ ਸੌ ਤੇ ਤੀਹ ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਸ਼ੇਅਰ ਕਰ ਦਿਓ ਦੱਬ ਕੇ। ਬਾਈ ਜੀ ਅਗਲੇ ਨਗ ਦਾ ਰੇਟ ਵੇਣੇ ਆ, ਅਗਲੇ ਨਗ ਦਾ ਰੇਟ ਵੇਣੇ ਕਿੱਥੋਂ ਤੱਕ ਜਾਂਦਾ।
ਚਾਰ ਸੌ, ਚਾਰ ਸੌ, ਚਾਰ ਸੌ ਬੋਲਾਂ ਬਾਈ ਜੀ ਨੇ? ਚਾਰ ਸੌ ਰੁਪਏ ਬਾਈ ਜੀ।
ਚੱਲ ਤੂੰ ਵੀ ਚੱਲ ਫਿਰ ਨਾਲ।
ਲਓ ਬਾਈ, ਚਾਰ ਸੌ ਰੁਪਏ ਨਗ ਦਾ ਰੇਟ ਹੋ ਗਿਆ।
ਕਿਹਦੀ ਆ ਟਰਾਲੀ?
ਤੂੜੀ ਵੇਣੇ ਕਿੱਥੋਂ ਕੁ ਤੱਕ ਜਾਂਦੀ, ਖੁੱਲੀ ਪਾਈ ਫਿਰਦੇ ਬਾਈ ਥੱਲੇ ਤਾਂ। ਬਾਕੀ ਵੇਣੇ ਆ ਬਾਈ ਕੀ ਰੇਟ ਆਂਦਾ ਨਗ ਦਾ। ਆਜੋ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਈ, ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਸ਼ੇਅਰ ਕਰਿਆ ਕਰੋ।
ਕਿਹਦੀ ਆ ਬਾਈ? ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਹਾਂ ਕੋਰੇ ਸਾਢੇ ਤਿੰਨ ਸੌ,
ਆ ਮੰਡੀ ਦੇ ਗੇਟ ਤੋਂ ਸਿੱਧਾ ਹੋ ਗਿਆ।
ਸਾਢੇ ਤਿੰਨ ਸੌ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ? ਤੀਹ ਰੁਪਏ, ਪੈਂਤੀ, ਪੈਂਤੀ ਬੋਲਦਾ ਕੋਈ? ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਰੁਪਏ ਬਾਈ ਜੀ। ਕਿੱਥੇ ਜਾਣੀ ਬਾਈ?
ਇੱਥੇ ਜਾਂਦੇ ਆ।
ਲਓ ਬਾਈ, ਚਾਰ ਸੌ ਤੇ ਪੰਤਾਲੀ ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਣੇ ਬਾਈ ਕਿੱਥੋਂ ਕੁ ਤੱਕ ਜਾਂਦਾ, ਤੇ ਵੇਣੇ ਅੰਦਰ ਜੁੜੀ ਕੇ ਬਾਹਰ ਦੀ ਚੈੱਕ ਕਰੋ ਬਈ ਮੜੀ ਜੀ।
ਲਓ ਬਈ ਆ ਜਾਓ, ਵੇਹਣੇ ਦਾ ਨਗ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ।
ਹਾਂ ਵੇਖ ਲਓ, ਚਾਰ ਸੌ ਰੁਪਇਆ ਯਾਰ, ਚਾਰ ਸੌ, ਚਾਰ ਸੌ ਪੰਜ। ਕਿੱਥੇ ਜਾਣੀ ਬਾਈ? ਰਾਮਸਰ ਜਾਊਂਗੇ ਜੀ? ਜਾਊਗਾ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਇੱਧਰ ਚਾਲੀ ਹੋ ਗਏ, ਪੰਤਾਲੀ,
ਕੌਣ
ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ, ਚਾਰ ਸੌ ਅੱਸੀ ਰੁਪਏ ਬਾਈ।
ਉਹ ਵੜਾ ਕੇ ਵੀ ਵਿੱਚੋਂ ਟਰੈਕ ਹਲ। ਲਓ ਜੀ, ਚਾਰ ਸੌ ਤੇ ਅੱਸੀ ਰੁਪਏ ਨਗ ਦਾ ਰੇਟ ਹੋ ਗਿਆ ਬਾਈ। ਸ਼ੇਅਰ ਕਰ ਦਿਓ ਦੱਬ ਕੇ, ਚਾਰ ਸੌ ਤੇ ਅੱਸੀ ਰੁਪਏ। ਬਾਕੀ ਬਈ ਆਹ ਨਗ ਦਾ ਰੇਟ ਵੇਹਣੇ ਆ ਜਾਓ ਕਿੱਥੋਂ ਕੁ ਤਾਈਂ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਦੱਬ ਕੇ। ਇੰਨੇ ਕੁ ਨਗ ਆਏ ਸੀ ਅੱਜ, ਇੰਨੇ ਕੁ ਗਾਹਕ ਸੀਗੇ, ਇੰਨੇ ਕਿਸਾਨ ਭਰਾ ਆਏ ਸੀ। ਬਾਕੀ ਵੇਹਣੇ ਬਾਹਰ ਦੀ ਕਿ ਅੰਦਰ ਦੀ ਤੂੜੀ। ਆ ਜਾਓ ਬਾਈ, ਸ਼ੇਅਰ ਕਰ ਦਿਓ ਬਈ ਦੱਬ ਕੇ। ਤੇ ਲਓ ਬਈ ਆ ਜਾਓ।
ਬਈ ਆ ਬਾਹਲੇ ਨਾ ਨਿਕਲਣਾ। ਆਹ ਆ ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਤੇਰੇ ਆ ਬਾਈ, ਸਿਆਖੇ ਨਾ ਕਰੀ ਚੱਲਦਾ। ਸਾਢੇ ਤਿੰਨ ਸੌ। ਹਾਂ ਬਾਈ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ। ਤਿੰਨ ਸੌ ਨੱਬੇ ਰੁਪਏ ਨਹੀਂ ਵੇਚਣੀ ਬਾਈ।
ਲਓ ਬਈ, ਤਿੰਨ ਸੌ ਨੱਬੇ ਹੋਈ ਸੀ। ਧੰਨਵਾਦ ਸਾਰੇ ਕਿਸਾਨ ਭਰਾਵਾਂ।